ਸੋ ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਸੋਰਠ ਰਾਗ ਵਿੱਚ ਸਤਿਗੁਰੂ ਜੀ ਦੇ ਪਾਵਨ ਅੰਗ ਛੇ ਸੌ ਛੱਬੀ ਤੇ ਸੁਭਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ ਸਤਿਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਵਟਾਇਆ। ਪਵਿੱਤਰ ਵਚਨਾਂ ਦੇ ਰਾਹੀਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈ ਵਸਾਇਆ। ਕਹਿੰਦੇ ਜਿਸ ਦੇ ਚਿੱਤ ਵਿੱਚ ਪ੍ਰਭੂ ਵਸਦਾ ਨਾ, ਚਿੱਤ ਹਿਰਦਾ, ਮਾਨੋ ਉਹ ਹਿਰਦਾ ਘਰ ਅਕਾਲ ਪੁਰਖ ਵਾਹਿਗੁਰੂ ਨੇ ਬੇਅੰਤ ਗੁਣਾਂ ਨਾਲ ਭਰਪੂਰ ਕਰ ਦਿੱਤਾ। ਉਹਦੇ ਹਿਰਦੇ ਦੇ ਵਿੱਚ ਬੇਅੰਤ ਰੱਬ ਦੇ ਗੁਣ ਹਨ। ਸਤ, ਸੰਤੋਖ, ਦਇਆ, ਧਰਮ, ਧੀਰਜ, ਸੰਜਮ, ਬੇਅੰਤ ਐਸੇ ਗੁਣਾਂ ਦੇ ਨਾਲ ਉਸਦਾ ਹਿਰਦਾ ਭਰਿਆ ਹੋਇਆ ਹੁੰਦਾ। ਜਿਹਦੇ ਹਿਰਦੇ ਵਿੱਚ ਪ੍ਰਭੂ ਵਸ ਜਾਂਦਾ, ਮਾਨੋ ਉਹ ਘਰ ਹਿਰਦਾ ਘਰ ਵਸਦਾ। ਜਿਵੇਂ ਦੇਖੋ, ਜਿਨ੍ਹਾਂ ਘਰਾਂ ਦੇ ਵਿੱਚ ਆਪਾਂ ਰਹਿੰਦੇ ਹਾਂ, ਇੱਕ ਤਾਂ ਇਹ ਘਰ ਹੈ, ਜਿਹੜੇ ਆਪਾਂ ਨੇ ਘਰ ਵਸਾਏ, ਬਣਾਏ, ਕੋਠੀਆਂ ਬਣਾਈਆਂ, ਇਹਨਾਂ ਘਰਾਂ ਵਿੱਚ ਆਪਾਂ ਰਹਿੰਦੇ ਹਾਂ। ਜਿਨ੍ਹਾਂ ਘਰਾਂ ਦੇ ਵਿੱਚ ਆਪਾਂ ਰਹਿੰਦੇ ਹਾਂ, ਉਹਨਾਂ ਘਰਾਂ ਦੇ ਵਿੱਚ ਕਿੰਨਾ ਸਮਾਨ ਪਿਆ ਹੁੰਦਾ, ਕਿੰਨੀਆਂ ਚੀਜ਼ਾਂ, ਕਿੰਨਾ ਕੁਛ ਪਿਆ ਇਸ ਸਰੀਰ ਦੇ ਵਰਤਣ ਲਈ, ਕਿੰਨਾ ਸਮਾਨ ਇਕੱਠਾ ਕੀਤਾ ਹੋਇਆ ਆਪਾਂ ਨੇ ਸਰੀਰ ਦੇ ਕੰਮ ਆਉਣ ਲਈ, ਸਰੀਰ ਦੇ ਕੰਮ ਆਉਣ ਵਾਲਾ ਸਮਾਨ ਇਕੱਠਾ ਕੀਤਾ ਹੋਇਆ ਆਪਾਂ ਵਰਤਦੇ ਹਾਂ ਅਤੇ ਘਰ ਵਿੱਚ ਰਹਿ ਰਹੇ ਹਾਂ।
ਜਿਸ ਘਰ ਦੇ ਵਿੱਚ ਕੋਈ ਨਾ ਰਹਿੰਦਾ ਹੋਵੇ, ਉਸ ਘਰ ਦਾ ਪਤਾ ਚੱਲ ਜਾਂਦਾ। ਕਈ ਵਾਰੀ ਆਪਾਂ ਐਸੇ ਘਰ ਜਾਂਦੇ ਹਾਂ, ਉਸ ਘਰ ਦੇ ਵਿੱਚ ਕੁਝ ਵੀ ਨਹੀਂ ਹੁੰਦਾ। ਆਪਾਂ ਫਿਰ ਪੁੱਛਦੇ ਹਾਂ ਵੀ ਇੱਥੇ ਰਹਿੰਦਾ ਨਹੀਂ ਕੋਈ, ਇੱਥੇ ਤਾਂ ਕੁਝ ਵੀ ਨਹੀਂ ਹੈ, ਖਾਲੀ ਪਿਆ। ਘਰ ਤਾਂ ਹੈਗਾ ਪਰ ਘਰ ਦੇ ਵਿੱਚ ਕੁਝ ਵੀ ਨਹੀਂ ਹੈ। ਜਦੋਂ ਘਰ ਦੇ ਵਿੱਚ ਕੁਝ ਵੀ ਨਾ ਹੋਵੇ, ਪਤਾ ਚੱਲ ਜਾਂਦਾ ਵੀ ਇੱਥੇ ਕੋਈ ਰਹਿੰਦਾ ਨਹੀਂ ਹੋਣਾ, ਖਾਲੀ ਹੈ। ਜਿਸ ਘਰ ਦੇ ਵਿੱਚ ਕੋਈ ਰਹਿੰਦਾ, ਉਸ ਘਰ ਦੇ ਵਿੱਚ ਸਰੀਰ ਦੇ ਕੰਮ ਆਉਣ ਵਾਲੇ ਪਦਾਰਥ ਸਭ ਕੁਝ ਪਿਆ ਹੁੰਦਾ। ਰਸੋਈ ਵਿੱਚ ਬਹੁਤ ਕੁਝ ਪਿਆ ਹੁੰਦਾ। ਬੇਅੰਤ ਸਮਾਨ ਨੂੰ ਦੇਖ ਕੇ ਪਤਾ ਚੱਲ ਜਾਂਦਾ ਇਸ ਘਰ ਦੇ ਵਿੱਚ ਕੋਈ ਰਹਿੰਦਾ। ਪਤਾ ਚੱਲ ਜਾਂਦਾ ਕਿ ਘਰ ਬੜਾ ਸਾਫ ਸੁਥਰਾ, ਕੋਈ ਮਿੱਟੀ ਘੱਟਾ ਨਹੀਂ ਹੈ, ਬੜੀ ਸਾਂਭ ਸੰਭਾਲ ਹੈ, ਕੋਈ ਰਹਿ ਰਿਹਾ, ਪਤਾ ਚੱਲ ਜਾਂਦਾ। ਇਸੇ ਤਰੀਕੇ ਨਾਲ ਸਾਡੀ ਜਿਹੜੀ ਆਤਮਾ ਹੈ, ਸਾਡੀ ਜਿੰਦ ਹੈ, ਇਹਦੇ ਰਹਿਣ ਵਾਸਤੇ ਜਿਹੜਾ ਘਰ ਹੈ ਨਾ, ਉਹ ਸਾਡਾ ਹਿਰਦਾ ਹੈ। ਹਿਰਦਾ ਸਾਡੀ ਆਤਮਾ ਨੇ ਹਿਰਦੇ ਘਰ ਵਿੱਚ ਟਿਕਣਾ, ਸਾਡੀ ਜਿੰਦ ਨੇ, ਸਾਡੇ ਮਨ ਨੇ ਹਿਰਦੇ ਘਰ ਵਿੱਚ ਟਿਕਣਾ। ਹੁਣ ਹਿਰਦੇ ਘਰ ਦੇ ਵਿੱਚ ਜੇ ਮਿੱਟੀ ਘੱਟਾ ਹੋਏਗਾ, ਮਿੱਟੀ ਘੱਟਾ ਕਿਹੜਾ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਔਗਣ। ਜੇ ਇਹਨਾਂ ਔਗਣਾਂ ਨਾਲ ਹਿਰਦਾ ਭਰਿਆ ਹੋਏਗਾ ਤਾਂ ਇੱਥੋਂ ਪਤਾ ਚੱਲਦਾ ਇਹਦੀ ਆਤਮਾ ਹਿਰਦੇ ਘਰ ਵਿੱਚ ਟਿਕੀ ਨਹੀਂ ਹੋਈ, ਬਾਹਰ ਹੀ ਭੱਜੀ ਫਿਰਦੀ, ਭਟਕ ਰਿਹਾ ਬੰਦਾ, ਉਸ ਦਾ ਮਨ ਬਾਹਰ ਹੀ ਭਟਕਦਾ ਰਹਿੰਦਾ, ਕਿਉਂਕਿ ਹਿਰਦਾ ਘਰ ਔਗਣਾਂ ਨਾਲੇ ਭਰਿਆ ਪਿਆ। ਜਿਸ ਹਿਰਦੇ ਘਰ ਦੇ ਵਿੱਚ ਸਤ, ਸੰਤੋਖ, ਦਇਆ, ਧਰਮ, ਧੀਰਜ, ਵਾਹਿਗੁਰੂ ਦੇ ਬੇਅੰਤ ਗੁਣ ਹੋਣ, ਗੁਣ ਹੋਣ, ਮਾਨੋ ਉਹ ਹਿਰਦੇ ਹਿਰਦੇ ਘਰ ਦੇ ਵਿੱਚ ਜਿੰਦ ਟਿਕੀ ਹੋਈ ਹੈ, ਆਤਮਿਕ ਆਨੰਦ ਮਾਣ ਰਿਹਾ ਉਹ ਬੰਦਾ, ਉਸ ਦੀ ਆਤਮਾ ਆਤਮਿਕ ਆਨੰਦ ਮਾਣ ਰਹੀ ਹੈ, ਹਿਰਦੇ ਘਰ ਵਿੱਚ ਟਿਕੀ ਹੋਈ ਹੈ। ਉਹਦਾ ਘਰ ਹਿਰਦਾ ਘਰ ਹੈ, ਆਤਮਿਕ ਗੁਣਾਂ ਨਾਲ ਭਰਿਆ ਪਿਆ, ਭਾਵ ਰੱਬ ਦੇ ਗੁਣਾਂ ਨਾਲ ਭਰਿਆ ਪਿਆ ਉਹਦਾ ਹਿਰਦਾ।
ਦੇਖੋ, ਇਹ ਦੋ ਪੰਕਤੀਆਂ ਦੇ ਵਿੱਚ ਕੀ ਕੁਝ ਸਮਝਾ ਰਹੇ ਹਨ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈ ਵਸਾਇਆ। ਉਹਦਾ ਹਿਰਦਾ ਘਰ ਮਾਨੋ ਵਸ ਰਿਹਾ, ਉਹਦੀ ਜਿੰਦ, ਉਹਦੀ ਆਤਮਾ ਹਿਰਦੇ ਘਰ ਵਿੱਚ ਟਿਕੀ ਹੋਈ ਆ, ਆਤਮਿਕ ਆਨੰਦ ਮਾਣ ਰਹੀ ਹੈ। ਉਹਦੇ ਅੰਦਰ ਸਤ, ਸੰਤੋਖ, ਦਇਆ, ਧਰਮ, ਧੀਰਜ, ਬੇਅੰਤ ਅਕਾਲ ਪੁਰਖ ਵਾਹਿਗੁਰੂ ਦੇ ਬੇਅੰਤ ਗੁਣ ਇਕੱਠੇ ਹੋਏ ਹੋਏ ਹਿਰਦੇ ਘਰ ਵਿੱਚ। ਪਰ ਜਿਨ੍ਹਾਂ ਦੇ ਘਰ ਦੇ ਵਿੱਚ, ਹਿਰਦੇ ਘਰ ਦੇ ਵਿੱਚ ਇਹ ਗੁਣ ਨਹੀਂ ਹਨ, ਉਹਦੀ ਆਤਮਾ ਮਾਨੋ ਬਾਹਰ ਹੀ ਭਟਕ ਰਹੀ ਹੈ, ਉਹਦੀ ਜਿੰਦ, ਉਹਦਾ ਮਨ ਬਾਹਰੇ ਭਟਕ ਰਿਹਾ ਹੈ ਅਤੇ ਉਹਦੇ ਹਿਰਦੇ ਘਰ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਬੇਅੰਤ ਇਹ ਔਗਣਾਂ ਦਾ ਕੂੜਾ ਕਰਕਟ ਭਰਿਆ ਪਿਆ। ਹੁਣ ਸਤਿਗੁਰੂ ਜੀ ਜੋ ਇਸ ਸ਼ਬਦ ਵਿੱਚ ਸਾਨੂੰ ਸਮਝਾਉਂਦੇ, ਕਹਿੰਦੇ ਜਿਤ ਪਾਰ ਬ੍ਰਹਮ ਚਿਤ ਆਇਆ, ਜਿਸ ਨੂੰ ਪਾਰ ਬ੍ਰਹਮ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜਿਹਦੇ ਚਿੱਤ ਵਿੱਚ ਵਸ ਗਿਆ, ਚਿੱਤ ਵਿੱਚ ਵਸ ਗਿਆ, ਸੋ ਘਰ ਦਈ ਵਸਾਇਆ। ਅਕਾਲ ਪੁਰਖ ਵਾਹਿਗੁਰੂ ਨੇ ਉਹ ਘਰ ਵਸਾ ਦਿੱਤਾ, ਹਿਰਦਾ ਘਰ। ਭਾਵ ਬੇਅੰਤ ਉਹਦੇ ਹਿਰਦੇ ਘਰ ਵਿੱਚ ਬੇਅੰਤ ਗੁਣ, ਅਕਾਲ ਪੁਰਖ ਵਾਹਿਗੁਰੂ ਦੇ ਬੇਅੰਤ ਗੁਣ ਇਕੱਠੇ ਹੋ ਗਏ, ਗੁਣਾਂ ਨਾਲ ਭਰਪੂਰ ਕਰ ਦਿੱਤਾ। ਜਿਹਦੇ ਹਿਰਦੇ ਘਰ ਹਿਰਦੇ ਘਰ ਵਿੱਚ ਜਿਸ ਨੂੰ ਪ੍ਰਭੂ, ਜਿਹਦੇ ਹਿਰਦੇ ਵਿੱਚ ਪ੍ਰਭੂ ਦੀ ਯਾਦ ਪੱਕੀ ਹੋ ਗਈ, ਉਹ ਪ੍ਰਭੂ ਦੀ ਯਾਦ ਹਿਰਦੇ ਵਿੱਚ ਪੱਕੀ ਕਰਨੀ ਹੈ। ਸੁਖ ਸਾਗਰ ਗੁਰ ਪਾਇਆ, ਜਿਸ ਨੂੰ ਸੁੱਖਾਂ ਦਾ ਸਮੁੰਦਰ ਗੁਰੂ ਮਿਲਿਆ। ਪ੍ਰਭੂ ਹਿਰਦੇ ਵਿੱਚ ਕਿਵੇਂ ਵਸਣਾ, ਪ੍ਰਭੂ ਦੀ ਯਾਦ ਹਿਰਦੇ ਵਿੱਚ ਕਿਵੇਂ ਪੱਕੀ ਹੋਣੀ ਹੈ? ਹਿਰਦੇ ਵਿੱਚੋਂ ਕੂੜਾ ਕਰਕਟ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਕੂੜਾ ਕਰਕਟ ਕਿਵੇਂ ਦੂਰ ਹੋਣਾ? ਕਿਸ ਨੇ ਕਰਨਾ? ਗੁਰੂ ਨੇ। ਜਦੋਂ ਮਨੁੱਖ ਸੁੱਖਾਂ ਦਾ ਸਮੁੰਦਰ, ਜਿਸ ਨੂੰ ਸੁੱਖਾਂ ਦਾ ਸਮੁੰਦਰ ਗੁਰੂ ਮਿਲ ਗਿਆ, ਆ ਗੁਰੂ ਨੂੰ ਮਿਲ ਰਹੇ ਹਾਂ ਆਪਾਂ।
ਗੁਰੂ ਨੂੰ ਮਿਲਣਾ ਇਹ ਨਹੀਂ ਹੈ ਕਿ ਅਸੀਂ ਗੁਰੂ ਸਾਹਿਬ ਜੀ ਦਾ ਦਰਸ਼ਨ ਕਰ ਲਿਆ, ਮੱਥਾ ਟੇਕ ਲਿਆ, ਚਲੇ ਗਏ। ਇਹ ਗੁਰੂ ਨੂੰ ਮਿਲਣਾ ਕੋਈ ਨਹੀਂ ਹੈ, ਗੁਰੂ ਨੂੰ ਦੇਖਣਾ ਹੀ ਹੈ। ਮਿਲਣਾ ਇਹ ਹੈ ਜਦੋਂ ਅਸੀਂ ਗੁਰੂ ਦੇ ਸ਼ਬਦ ਨੂੰ ਵਿਚਾਰਦੇ ਹਾਂ, ਆ ਮਿਲ ਰਹੇ ਹਾਂ ਆਪਾਂ, ਆਪਾਂ ਗੁਰੂ ਨਾਲ ਗੱਲਾਂ ਕਰ ਰਹੇ ਹਾਂ। ਬੇਅੰਤ ਲੋਕ ਸਾਰੀ ਜ਼ਿੰਦਗੀ ਗੁਰੂ ਕੋਲ ਆਉਂਦੇ ਚਲੇ ਜਾਂਦੇ, ਆਉਂਦੇ ਚਲੇ ਜਾਂਦੇ, ਮਿਲ ਕੇ ਕੋਈ ਵੀ ਨਹੀਂ ਜਾਂਦਾ। ਮਿਲ ਕੇ ਉਹੀ ਜਾਂਦਾ ਜਿਹੜਾ ਗੁਰੂ ਦੇ ਸ਼ਬਦ ਦੀ ਵਿਚਾਰ ਨਾਲ ਜੁੜਦਾ, ਗੁਰੂ ਦੇ ਸ਼ਬਦ ਨੂੰ ਸਮਝਦਾ। ਕਹਿੰਦੇ ਸੁਖ ਸਾਗਰ ਗੁਰ ਪਾਇਆ, ਜਿਸ ਨੂੰ ਸੁੱਖਾਂ ਦਾ ਸਮੁੰਦਰ ਗੁਰੂ ਮਿਲ ਗਿਆ। ਇਹ ਹੈ ਗੁਰੂ ਨੂੰ ਮਿਲਣਾ। ਤਾਂ ਸਹਿਸਾ ਸਗਲ ਮਿਟਾਇਆ, ਜਿਸ ਨੂੰ ਸੁੱਖਾਂ ਦਾ ਸਮੁੰਦਰ ਗੁਰੂ ਮਿਲ ਗਿਆ, ਗੁਰੂ ਨੇ ਉਹਦਾ ਅੰਦਰੋਂ ਸਭ ਤਰ੍ਹਾਂ ਦਾ ਸਹਿਮ ਖਤਮ ਕਰ ਦਿੱਤਾ, ਉਹਦੀਆਂ ਸਾਰੀਆਂ ਚਿੰਤਾਵਾਂ ਮਿਟ ਗਈਆਂ। ਦੇਖੋ, ਜਿਹਦੇ ਘਰ ਵਿੱਚ ਕੁਝ ਹੋਵੇ ਨਾ, ਉਹਨੂੰ ਸੌ ਤਰ੍ਹਾਂ ਦੀ ਚਿੰਤਾ ਹੁੰਦੀ ਹੈ। ਜਿਹਦੇ ਘਰ ਵਿੱਚ ਨਹੀਂ ਕੁਝ ਹੈ, ਨਾ ਖਾਣ ਨੂੰ ਨਾ ਪਹਿਨਣ ਨੂੰ, ਘਰ ਵਿੱਚ ਕੁਝ ਵੀ ਨਹੀਂ ਹੈ। ਇਸੇ ਤਰੀਕੇ ਨਾਲ ਉਸ ਦੀ ਆਤਮਾ ਚਿੰਤਾਵਾਂ ਵਿੱਚ ਫਸੀ ਹੋਈ ਹੈ, ਜਿਹਦੇ ਹਿਰਦੇ ਘਰ ਵਿੱਚ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਨਹੀਂ ਹਨ। ਗੁਰੂ ਕੀ ਕਰਦਾ? ਗੁਰੂ ਆਪਣੇ ਸ਼ਬਦ ਦੇ ਰਾਹੀਂ, ਆਪਣੀ ਬਾਣੀ ਦੇ ਰਾਹੀਂ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਹਿਰਦੇ ਵਿੱਚ ਪੱਕੀ ਕਰਦਾ ਹੈ। ਅਕਾਲ ਪੁਰਖ ਵਾਹਿਗੁਰੂ ਦੇ ਬੇਅੰਤ ਗੁਣਾਂ ਨਾਲ ਉਹਦਾ ਹਿਰਦਾ ਭਰ ਦਿੰਦਾ, ਉਹਦੇ ਅੰਦਰ ਸਬਰ ਸੰਤੋਖ ਪੈਦਾ ਕਰ ਦਿੰਦਾ, ਉਹਦੇ ਅੰਦਰ ਸਭ ਤਰ੍ਹਾਂ ਦੇ ਦੈਵੀ ਗੁਣ, ਸਤ ਸੰਤੋਖ, ਦਇਆ, ਧਰਮ, ਧੀਰਜ, ਸਬਰ, ਸੰਤੋਖ ਪੈਦਾ ਕਰ ਦਿੰਦਾ ਅਤੇ ਉਹਦੇ ਸਾਰੇ ਹੀ ਸਹਿਮ, ਸਾਰੀਆਂ ਚਿੰਤਾਵਾਂ, ਝੋਰੇ ਸਾਰੇ ਖਤਮ ਹੋ ਜਾਂਦੇ ਹੈ। ਜਿਸ ਨੂੰ ਸੁੱਖਾਂ ਦਾ ਸਮੁੰਦਰ ਗੁਰੂ ਮਿਲ ਗਿਆ। ਗੁਰੂ ਨੇ ਹੀ ਪ੍ਰਭੂ ਦੀ ਯਾਦ ਹਿਰਦੇ ਵਿੱਚ ਪੱਕੀ ਕਰਨੀ ਹੈ। ਜਿਉਂ-ਜਿਉਂ ਮਨੁੱਖ ਗੁਰੂ ਦੇ ਸ਼ਬਦ ਨੂੰ ਪੜ੍ਹਦਾ ਹੈ, ਗੁਰੂ ਦੀ ਬਾਣੀ ਨੂੰ ਪੜ੍ਹਦਾ ਹੈ, ਗੁਰੂ ਦੀ ਬਾਣੀ ਨੂੰ ਬੜੇ ਪਿਆਰ ਦੇ ਨਾਲ ਗਾਉਂਦਾ ਹੈ ਅਤੇ ਬੜੇ ਪਿਆਰ ਦੇ ਨਾਲ ਸੁਣਦਾ, ਵਿਚਾਰਦਾ, ਜਿਉਂ-ਜਿਉਂ ਇਸ ਤਰੀਕੇ ਦੇ ਨਾਲ ਆਪਣਾ ਜੀਵਨ ਬਤੀਤ ਕਰਦਾ, ਉਹਦਾ ਹਿਰਦਾ ਆਤਮਿਕ ਗੁਣਾਂ ਨਾਲ ਭਰਦਾ ਚਲੇ ਜਾਂਦਾ। ਬਸ ਗੁਣ ਹੀ ਅੱਗੇ, ਇਹੀ ਗੁਣ ਅੱਗੇ ਜਾਣੇ ਹਨ। ਆ ਹਿਰਦੇ ਘਰ ਵਿੱਚ ਬੇਅੰਤ ਗੁਣ ਲੈ ਕੇ ਜਾਓ ਤੁਸੀਂ।
ਜਿਨ੍ਹਾਂ ਘਰਾਂ ਦੇ ਵਿੱਚ ਆਪਾਂ ਰਹਿੰਦੇ ਹਾਂ, ਜਿੰਨੇ ਮਰਜ਼ੀ ਆਪਣੇ ਘਰ ਭਰ ਲਓ ਸਮਾਨ ਦੇ ਨਾਲ, ਜਿੰਨੇ ਮਰਜ਼ੀ ਭਰ ਲਓ, ਇਹ ਸਭ ਕੁਝ ਸਮਾਨ ਛੱਡ ਕੇ ਜਾਣਾ ਪੈਣਾ। ਬੇਅੰਤ ਚਲੇ ਗਏ, ਅਸੀਂ ਵੀ ਚਲੇ ਜਾਣਾ। ਨਾਲ ਜਾਣ ਵਾਲਾ ਸਮਾਨ ਗੁਰੂ ਕੋਲੋਂ ਪ੍ਰਾਪਤ ਹੋਣਾ। ਨਾਲ ਜਾਣ ਵਾਲਾ ਸਮਾਨ ਇਕੱਠਾ ਕਰੋ ਆਪਣੇ ਹਿਰਦੇ ਵਿੱਚ।
ਵਾਹਿਗੁਰੂ।
ਹਿਰਦੇ ਵਿੱਚ ਇਕੱਠਾ ਕੀਤਾ ਹੋਇਆ ਸਮਾਨ ਨਾਲ ਜਾਣਾ। ਸਤ ਸੰਤੋਖ ਦਇਆ ਧਰਮ ਧੀਰਜ, ਇਹ ਚੰਗੇ ਗੁਣ, ਇਹ ਨਾਲ ਜਾਣੇ। ਬਾਕੀ ਦੇਖੋ ਬੰਦਾ ਕਿੰਨਾ ਸਮਾਨ ਇਕੱਠਾ ਕਰਦਾ। ਹੁਣ ਤਾਂ ਸਾਡੇ ਘਰਾਂ ਸਾਰੇ ਸਮਾਨ ਵਾਲੇ ਭਰੇ ਪਏ ਨੇ, ਵਿੱਚ ਬੰਦੇ ਦੋ ਤਿੰਨ ਰਹਿੰਦੇ ਹੁੰਦੇ, ਲੱਖਾਂ ਕਰੋੜਾਂ ਦਾ ਸਮਾਨ ਪਿਆ। ਅੱਗੇ ਕਿਤਨੇ ਵੱਡੇ ਵੱਡੇ ਟੱਬਰ ਹੁੰਦੇ ਤੇ ਸਮਾਨ ਹੁੰਦਾ ਹੀ ਨਹੀਂ ਤਾਂ। ਘਰ ਦੇ ਵਿੱਚ ਕਿਤਨੇ ਕਈ ਕਈ ਦਸ ਦਸ ਵੀਹ ਵੀਹ ਪੰਦਰਾਂ ਪੰਦਰਾਂ ਜੀ ਇਕੱਠੇ ਰਹਿ ਜਾਂਦੇ ਸੀ, ਸਮਾਨ ਹੁੰਦਾ ਨਹੀਂ ਸੀ ਬਹੁਤਾ। ਹੁਣ ਟੱਬਰ ਛੋਟੇ ਛੋਟੇ, ਦੋ ਦੋ ਬੱਚੇ, ਦੋ ਦੋ ਚਾਰ ਚਾਰ ਜੀ ਰਹੇ ਨੇ ਘਰ ਵਿੱਚ, ਸਮਾਨ ਨਾਲੇ ਭਰਿਆ ਪਿਆ। ਬੰਦਾ ਇਹ ਸਮਾਨ ਇਕੱਠਾ ਕਰੀ ਜਾਂਦਾ ਜਿਹੜਾ ਛੱਡ ਕੇ ਚਲੇ ਜਾਣਾ, ਪਰ ਜਿਹੜਾ ਸਮਾਨ ਨਾਲ ਜਾਣ ਵਾਲਾ ਉਹਦੀ ਪਰਵਾਹ ਨਹੀਂ ਕਰਦਾ ਹੈ। ਨਾਲ ਜਾਣਾ, ਨਾਲ ਜਾਣ ਵਾਲਾ ਸਮਾਨ ਗੁਰੂ ਕੋਲੋਂ ਪ੍ਰਾਪਤ ਕਰੋ ਗੁਰਮੁਖ ਪਿਆਰੇ। ਉਹ ਸਮਾਨ ਇਕੱਠਾ ਹੋਣਾ ਗੁਰੂ ਦੀ ਬਾਣੀ ਪੜ੍ਹ ਪੜ੍ਹ ਕੇ, ਗਾ ਗਾ ਕੇ, ਸਮਝ ਸਮਝ ਕੇ ਵੱਧ ਤੇ ਵੱਧ ਗੁਰੂ ਦੀ ਸੰਗਤ ਕਰੋ, ਤਾਂ ਇਹ ਸਮਾਨ ਨਾਲ ਜਾਣ ਵਾਲਾ, ਇਹ ਰੱਬ ਦੇ ਗੁਣ ਹਿਰਦੇ ਵਿੱਚ ਇਕੱਠੇ ਹੋ ਰਹੇ। ਹੁਣ ਦੇਖੋ ਅਗਲੀਆਂ ਪੰਕਤੀਆਂ ਦੇ ਵਿੱਚ, ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ, ਗੁਰ ਪੂਰੇ ਤੇ ਪਾਈ। ਆ ਦੇਖੋ, ਹਰੀ ਦੇ ਨਾਮ ਦੀ ਵਡਿਆਈ, ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ। ਆ ਮਨੁੱਖਾ ਜੀਵਨ ਮਿਲ ਮਿਲਿਆ ਨਾ ਜਿਹੜਾ, ਇਹ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਨ ਵਾਸਤੇ ਮਿਲਿਆ। ਇਹ ਦਾਤ ਪ੍ਰਾਪਤ ਕਰਨੀ ਹੈ ਗੁਰੂ ਕੋਲੋਂ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਸ ਨੂੰ ਗੁਰੂ ਨੇ ਇਹ ਦਾਤ ਬਖਸ਼ ਦਿੱਤੀ, ਉਸ ਨੂੰ ਇਹ ਸਮਝ ਲਓ ਇਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਉਹ ਹੈ, ਵੱਡਾ ਅਮੀਰ ਧਨਾਢ ਬਾਦਸ਼ਾਹ। ਇਹ ਦਾਤ ਹਰ ਕੇ ਨਾਮ ਕੀ ਵਡਿਆਈ, ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪਣਾ, ਨਾਮ ਦੀ ਵਡਿਆਈ, ਨਾਮ ਦੀ ਸੋਭਾ ਕਰਨੀ, ਪ੍ਰਭੂ ਦੀ ਵਡਿਆਈ ਕਰਨੀ।
ਆਠ ਪਹਿਰ ਗੁਣ ਗਾਈ, ਅੱਠੇ ਪਹਿਰ ਪ੍ਰਭੂ ਦੇ ਗੁਣ ਗਾਉਣੇ, ਅੱਠੇ ਪਹਿਰ। ਹੁਣ ਆਪਾਂ ਸੋਚਾਂਗੇ ਅੱਠੇ ਪਹਿਰ ਕਿਵੇਂ ਗਾਈਏ, ਸੌਣਾ ਨਹੀਂ ਹੈ, ਕੰਮ ਨਹੀਂ ਕਰਨਾ, ਆਹੀ ਸੋਚਾਂਗੇ ਨਾ ਆਪਾਂ। ਸਾਡੇ ਕੋਲ ਤਾਂ ਅੱਧਾ ਘੰਟਾ ਨਹੀਂ ਸਾਡੇ ਕੋਲੋਂ ਨਿਕਲਦਾ, ਅੱਠੇ ਪਹਿਰ ਕਿਹੜਾ ਜਪੂਗਾ ਨਾ। ਜੋ ਮਨੁੱਖ ਆ ਅੱਧਾ ਘੰਟਾ ਸਵੇਰ ਦਾ ਲਾ ਲਵੇ ਨਾ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਦੀ ਸੰਗਤ ਵਿੱਚ ਅੱਧਾ ਘੰਟਾ ਰੋਜ਼ ਬੈਠਣ ਲੱਗ ਗਿਆ, ਤਾਂ ਉਹਦੀ ਐਸੀ ਅਵਸਥਾ ਬਣਾ ਦਿੰਦਾ ਗੁਰੂ ਕਿ ਅੱਠੇ ਪਹਿਰ ਪ੍ਰਭੂ ਵਿਸਰਦਾ ਹੀ ਨਹੀਂ ਹੈ। ਰਾਤ ਨੂੰ ਸੁੱਤੇ ਪਏ ਨੂੰ ਵੀ ਸਤ ਸੰਗਤ ਦੀ ਸੁਪਨੇ ਆਉਣਗੇ। ਅੱਠੇ ਪਹਿਰ ਗੁਰੂ ਦੀ ਸੰਗਤ ਵਿੱਚ ਨਹੀਂ ਬੈਠਣਾ ਹੈ। ਅੱਠੇ ਪਹਿਰ ਅਸੀਂ ਘਰ-ਬਾਰ ਛੱਡ ਕੇ, ਕੰਮਕਾਰ ਛੱਡ ਕੇ, ਪਰਿਵਾਰ ਛੱਡ ਕੇ ਗੁਰੂ ਦੀ ਸੰਗਤ ਵਿੱਚ ਨਹੀਂ ਬੈਠਣਾ। ਸੰਗਤ ਵਿੱਚ ਤਾਂ ਆਹੀ ਬੈਠਣਾ ਅੰਮ੍ਰਿਤ ਵੇਲੇ, ਅੱਧਾ ਘੰਟਾ, ਪੌਣਾ ਘੰਟਾ, ਫਿਰ ਆਪਣਾ ਕੰਮਕਾਰ ਕਰੋ। ਕੋਈ ਨੌਕਰੀ ਕਰਦਾ, ਕੋਈ ਖੇਤੀਬਾੜੀ ਕਰਦਾ, ਕੋਈ ਦੁਕਾਨਦਾਰੀ ਕਰਦਾ, ਕੁਝ ਵੀ ਕਰੋ। ਪਰ ਜਦੋਂ ਮਨੁੱਖ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਆ ਅੰਮ੍ਰਿਤ ਵੇਲਾ ਸਾਂਭਣ ਲੱਗ ਗਿਆ, ਗੁਰੂ ਨੇ ਅੱਧੇ ਘੰਟੇ ਵਿੱਚ ਹੀ ਤੁਹਾਡੇ ਹਿਰਦੇ ਵਿੱਚ ਐਸੇ ਰੱਬ ਦੇ ਗੁਣ ਪੈਦਾ ਕਰ ਦੇਣੇ ਕਿ ਉਹ ਗੁਣ ਤੁਹਾਡੇ ਹਿਰਦੇ ਵਿੱਚ ਇਕੱਠੇ ਹੋਈ ਜਾਣੇ।
ਵਾਹਿਗੁਰੂ।
ਜਦੋਂ ਅਸੀਂ ਰੋਜ਼ ਇੱਕ ਸ਼ਬਦ ਦੀ ਵਿਚਾਰ ਕਰਦੇ ਹਾਂ, ਜਿਉਂ-ਜਿਉਂ ਅਸੀਂ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਰਹਾਂਗੇ, ਬਾਣੀ ਨੂੰ ਗਾਉਂਦੇ ਰਹਾਂਗੇ, ਪੜ੍ਹਦੇ ਰਹਾਂਗੇ, ਸਮਝਦੇ ਜਾਵਾਂਗੇ, ਤਿਉਂ-ਤਿਉਂ ਸਾਡੇ ਅੰਦਰ ਪ੍ਰਭੂ ਦੇ ਬੇਅੰਤ ਗੁਣ ਇਕੱਠੇ ਹੁੰਦੇ ਜਾਂਦੇ। ਫਿਰ ਇਹ ਗੁਣ ਬਾਹਰ ਨਹੀਂ ਨਿਕਲਣੇ। ਫਿਰ ਤੁਸੀਂ ਨੌਕਰੀ ਕਰਦੇ ਹੋਏ, ਖੇਤੀਬਾੜੀ ਕਰਦੇ ਹੋਏ, ਦੁਕਾਨਦਾਰੀ ਕਰਦੇ ਹੋਏ, ਪਰਿਵਾਰ ਵਿੱਚ ਰਹਿੰਦੇ ਹੋਏ ਉਸ ਰੱਬ ਨਾਲ ਜੁੜੇ ਰਹੋਗੇ, ਕਿਉਂਕਿ ਅੰਦਰੋਂ ਕੂੜਾ ਕਰਕਟ ਨਿਕਲ ਗਿਆ ਸਾਰਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਝਾੜੂ ਵੱਜ ਰਿਹਾ ਅੰਦਰੋਂ, ਇਹ ਸਭ ਬਾਹਰ ਨਿਕਲ ਜਾਣਾ। ਇਹਦੀ ਜਗ੍ਹਾ ਰੱਬ ਦੇ ਗੁਣ ਅੰਦਰ ਇਕੱਠੇ ਹੋ ਰਹੇ। ਫਿਰ ਤੁਹਾਨੂੰ ਸੁੱਤੇ ਪਏ ਨੂੰ ਵੀ ਸੁਪਨਾ ਇਹ ਆਏਗਾ। ਹੁਣ ਸਾਨੂੰ ਭੂਤ ਪ੍ਰੇਤ ਦਿਖਦੇ ਰਾਤ ਨੂੰ, ਉਹੀ ਭੂਤਾਂ ਪ੍ਰੇਤਾਂ ਵਾਲੀਆਂ ਅਸੀਂ ਕਹਾਣੀਆਂ ਟੀਵੀ ਤੇ ਦੇਖਦੇ ਸੁਣਦੇ। ਫਿਰ ਰਾਤ ਨੂੰ ਨਿਆਣੇ ਵੀ ਸਾਡੇ ਡਰ ਡਰ ਕੇ ਉੱਠਦੇ, ਤਾਂ ਹੀ ਉੱਠਦੇ। ਇਸ ਕਰਕੇ ਜਿਹਾ ਜਿਹਾ ਅਸੀਂ ਦਿਨ ਵਿੱਚ ਦੇਖਣਾ ਨਾ, ਸਾਨੂੰ ਸੁਪਨੇ ਵੀ ਉਹੋ ਜਿਹੇ ਆਉਣੇ। ਸੰਗਤ ਅਸੀਂ ਕਰਦੇ ਹੀ ਨਹੀਂ ਹੈ। ਬਹੁਤ ਬੰਦੇ ਇਹੋ ਜਿਹੇ ਗੁਰੂ ਦੀ ਸੰਗਤ ਨਹੀਂ ਕਰਦੇ। ਫਿਰ ਸਾਧਾਂ ਕੋਲ ਪੁੱਛਦੇ ਫਿਰੀ ਜਾਂਦੇ ਕਿ ਸਾਡਾ ਬੱਚਾ ਬੜਾ ਡਰਦਾ, ਸਾਡੇ ਘਰ ਦੇ ਵਿੱਚ ਪਤਾ ਨਹੀਂ ਕਿਹਨੇ ਕੁਛ ਕੀ ਕਰ ਦਿੱਤਾ।
ਕੋਈ ਵੀ ਕੁਝ ਵੀ ਕਰਨ ਜੋਗਾ ਨਹੀਂ ਹੈ। ਜਿਹੜਾ ਗੁਰੂ ਨਾਲ ਜੁੜ ਜਾਂਦਾ, ਗੁਰੂ ਦੇ ਸ਼ਬਦ ਨਾਲ ਜੁੜ ਜਾਂਦਾ, ਰੋਜ਼ ਸਤ ਸੰਗਤ ਕਰਦਾ, ਗੁਰੂ ਦੇ ਸ਼ਬਦ ਨੂੰ ਸੁਣਦਾ, ਵਿਚਾਰਦਾ, ਉਹਦੇ ਘਰ ਵਿੱਚੋਂ ਸਭ ਤਰ੍ਹਾਂ ਦੇ ਭੂਤ ਪ੍ਰੇਤ, ਸਭ ਤਰ੍ਹਾਂ ਦੀਆਂ ਕਸਰਾਂ ਖਤਮ ਹੋ ਜਾਂਦੀਆਂ। ਆ ਦੇਖੋ, ਪਰ ਇਹ ਦਾਤ ਮਿਲਣੀ ਹੈ ਗੁਰੂ ਕੋਲੋਂ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ, ਗੁਰ ਪੂਰੇ ਤੇ ਪਾਈ। ਪੂਰੇ ਗੁਰੂ ਕੋਲੋਂ ਦਾਤ ਪ੍ਰਾਪਤ ਮਿਲ ਹੋਣੀ ਹੈ। ਇਹ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਨੀ, ਸਿਫਤ ਸਲਾਹ ਦੀ ਦਾਤ ਗੁਰੂ ਕੋਲੋਂ ਮਿਲਣੀ ਹੈ, ਕਿਸੇ ਕੋਲੋਂ ਨਹੀਂ ਮਿਲਣੀ, ਕਿਸੇ ਬਾਬੇ ਨੇ ਨਹੀਂ ਦੇਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਮਿਲਣੀ ਹੈ। ਇਹ ਦਾਤ ਕਿਸੇ ਕੋਲੋਂ ਨਹੀਂ ਮਿਲਣੀ ਹੈ। ਗੁਰ ਪੂਰੇ ਤੇ ਪਾਈ। ਰਹਾਉ। ਹੁਣ ਅਗਲੀਆਂ ਪੰਕਤੀਆਂ ਕਹਿੰਦੇ, ਪ੍ਰਭ ਕੀ ਅਕਥ ਕਹਾਣੀ, ਪ੍ਰਭੂ ਦੀ ਇਹ ਸਿਫਤ ਸਲਾਹ ਅਕਥ ਹੈ, ਬਿਆਨ ਨਹੀਂ ਕੀਤੀ ਜਾ ਸਕਦੀ। ਹੁਣ ਅਸੀਂ ਵੀ ਕਈ ਵਾਰੀ ਕਹਿ ਦਿੰਦੇ ਨਾ, ਲਓ ਜੀ ਮੈਂ ਕਥਾ ਸਮਾਪਤ ਕਰਨ ਲੱਗਿਆ। ਕਥਾ ਸਮਾਪਤ ਨਹੀਂ ਹੁੰਦੀ, ਕਥਾ ਦਾ ਸਮਾਂ ਸਮਾਪਤ ਹੋ ਜਾਂਦਾ ਹੈ ਜਿਹੜਾ ਨਿਯਤ ਕੀਤਾ ਹੋਇਆ ਸੀ। ਕਥਾ ਦਾ ਸਮਾਂ ਸਮਾਪਤ ਹੁੰਦਾ, ਕਥਾ ਸਮਾਪਤ ਨਹੀਂ ਹੁੰਦੀ, ਕਥਾ ਚੱਲਦੀ ਰਹੇਗੀ। ਕਥਾ ਦਾ ਟਾਈਮ ਖਤਮ ਹੋ ਜਾਂਦਾ ਜਿਹੜਾ ਸਮਾਂ ਸੀ ਨਿਯਤ ਕੀਤਾ ਹੋਇਆ। ਕਥਾ ਕਰਨ ਵਾਲੇ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ, ਕਥਾ ਖਤਮ ਨਹੀਂ ਹੁੰਦੀ। ਇਹ ਤਾਂ ਅਕਥ ਕਹਾਣੀ ਹੈ। ਪ੍ਰਭੂ ਦੀ ਸਿਫਤ ਸਲਾਹ ਦੀ, ਪ੍ਰਭੂ ਦੀ ਸਿਫਤ ਸਲਾਹ, ਪ੍ਰਭੂ ਦੀ ਕਥਾ ਕਦੇ ਵੀ ਖਤਮ ਨਹੀਂ ਹੋ ਸਕਦੀ, ਇਹ ਚੱਲਦੀ ਹੋ ਰਹਿਣੀ ਹੈ। ਪ੍ਰਭ ਕੀ ਅਕਥ ਕਹਾਣੀ। ਅਸੀਂ ਵੀ ਕਹਿ ਦਿੰਦੇ ਕਈ ਵਾਰੀ, ਲਓ ਜੀ ਮੈਂ ਕਥਾ ਸਮਾਪਤ ਕਰਨ ਲੱਗਿਆ, ਮੈਂ ਕੀਰਤਨ ਸਮਾਪਤ ਕਰਨ ਲੱਗਿਆ। ਕਥਾ ਕਦੇ ਵੀ ਖਤਮ ਨਹੀਂ ਹੋਏਗੀ। ਟਾਈਮ ਸਾਡਾ ਸਮਾਪਤ ਹੋ ਜਾਂਦਾ ਜਿਹੜਾ ਟਾਈਮ ਨਿਯਤ ਕੀਤਾ ਹੁੰਦਾ। ਕਈ ਵਾਰੀ ਪੰਜ ਮਿੰਟ ਉੱਪਰ ਲੱਗ ਜਾਵੇ ਨਾ, ਘੁਸਰ ਮੁਸਰ ਹੋਣ ਲੱਗ ਜਾਂਦੀ ਹੈ ਵੀ ਕਦੋਂ ਸਮਾਪਤ ਹੋਣੀ। ਵਿੱਚ ਇੱਕ ਦੋ ਬੰਦੇ ਇੱਧਰ ਉੱਧਰ ਜਿਉਂ ਲੱਗ ਜਾਂਦੇ ਦੂਜੇ ਦੇ ਵੱਲ ਦੇਖਣ ਵੀ ਇਹ ਸਮਾਪਤ ਨਹੀਂ ਕਰਦਾ, ਉਹਨਾਂ ਨੂੰ ਪੰਜ ਮਿੰਟ ਬੈਠਣਾ ਵੀ ਔਖਾ ਹੋ ਜਾਂਦਾ। ਹੋਰ ਕੰਮਾਂ ਵਿੱਚ ਭਾਵੇਂ ਜਿੰਨਾ ਮਰਜ਼ੀ ਟਾਈਮ ਲੱਗ ਜਾਵੇ, ਗੱਪਾਂ ਮਾਰਨ ਵਿੱਚ ਬਥੇਰਾ ਟਾਈਮ ਲੱਗ ਜਾਵੇ, ਕੋਈ ਪਰਵਾਹ ਨਹੀਂ ਹੈ। ਜੇ ਕਥਾ ਸੁਣਨੀ ਪੈ ਜਾਵੇ ਪੰਜ ਮਿੰਟ ਵੱਧ, ਉਹਨੂੰ ਬੈਠਣਾ ਔਖਾ ਹੋ ਜਾਂਦਾ। ਸਤਿਗੁਰੂ ਜੀ ਕਹਿੰਦੇ ਪ੍ਰਭ ਕੀ ਅਕਥ ਕਹਾਣੀ, ਪ੍ਰਭੂ ਦੀ ਸਿਫਤ ਸਲਾਹ ਦੀ ਜੋ ਕਹਾਣੀ ਹੈ, ਪ੍ਰਭੂ ਦੀ ਸਿਫਤ ਸਲਾਹ ਅਕਥ ਹੈ, ਕਥੀ ਨਹੀਂ ਜਾ ਸਕਦੀ, ਕੋਈ ਸੰਪੂਰਨ ਨਹੀਂ ਕਰ ਸਕਦਾ।
ਬਿਆਨ ਨਹੀਂ ਕੀਤੀ ਜਾ ਸਕਦੀ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਆਤਮਿਕ ਜੀਵਨ ਦੇਣ ਵਾਲੀ ਜਿਹੜੀ ਇਹ ਬਾਣੀ ਹੈ ਸਿਫਤ ਸਲਾਹ ਦੀ, ਪ੍ਰਭੂ ਦੇ ਸੇਵਕ ਉਚਾਰਦੇ ਰਹਿੰਦੇ। ਜਿਨ੍ਹਾਂ ਦਾ ਹਿਰਦਾ ਪ੍ਰਭੂ ਨੇ ਵਸਾ ਦਿੱਤਾ ਆਤਮਿਕ ਗੁਣਾਂ ਨਾਲ, ਉਹ ਫਿਰ ਪ੍ਰਭੂ ਦੇ ਨਾਲ ਜੁੜੇ ਰਹਿੰਦੇ। ਇਹ ਨਿਸ਼ਾਨੀ ਹੈ ਜਿਸ ਦਾ ਮਨ, ਜਿਸ ਦੀ ਆਤਮਾ, ਜਿਸ ਦੀ ਜਿੰਦ ਹਿਰਦੇ ਘਰ ਵਿੱਚ ਵਸਦੀ ਹੈ, ਉਹ ਮਨੁੱਖ ਸੁਖੀ ਹੁੰਦਾ। ਆਪਾਂ ਹਿਸਾਬ ਕਿਤਾਬ ਲਾਉਂਦੇ ਸੁਖੀ ਜੀਵਨ, ਸੁਖੀ ਮਨੁੱਖ ਦਾ ਜੋ ਅਸੀਂ ਹਿਸਾਬ ਕਿਤਾਬ ਲਾਉਂਦੇ ਵੀ ਉਹਦਾ ਘਰ ਬਹੁਤ ਵੱਡਾ, ਉਹਦੇ ਘਰ ਵਿੱਚ ਬਹੁਤ ਕੁਝ ਸੁਖੀ ਹੋਏਗਾ। ਇਹ ਨਿਸ਼ਾਨੀ ਸੁਖੀ ਬੰਦੇ ਦੀ ਨਹੀਂ ਹੈ। ਬਹੁਤ ਬੰਦੇ ਇਹੋ ਜਿਹੇ ਆ, ਘਰ ਦੇ ਵਿੱਚ ਸਭ ਕੁਝ ਹੈ ਫਿਰ ਵੀ ਦੁਖੀ ਆ। ਮਾਇਆ ਵੀ ਬੇਅੰਤ ਉਹਨਾਂ ਕੋਲ, ਕਿਸੇ ਚੀਜ਼ ਦੀ ਘਾਟ ਨਹੀਂ ਉਹਦੇ ਕੋਲ, ਉਹਨਾਂ ਕੋਲ ਪਾਗਲ ਹੋਏ ਹੋਏ ਦੇਖੇ। ਅਸਲ ਸੁਖੀ ਬੰਦਾ ਉਹ ਹੈ ਜਿਹੜਾ ਗੁਰੂ ਨਾਲ ਜੁੜਿਆ ਹੋਇਆ ਹੈ। ਉਹ ਝੁੱਗੀ ਵਿੱਚ ਰਹਿੰਦਾ ਹੋਇਆ ਵੀ ਸੁਖੀ ਰਹੇਗਾ, ਰੁੱਖੀ ਮਿੱਸੀ ਖਾਂਦਾ ਹੋਇਆ ਵੀ ਸੁਖੀ ਹੈ ਉਹ ਜਿਹੜਾ ਗੁਰੂ ਨਾਲ ਜੁੜਿਆ ਹੋਇਆ, ਕਿਉਂਕਿ ਉਹਦਾ ਹਿਰਦਾ ਗੁਰੂ ਨੇ ਵਸਾ ਦਿੱਤਾ ਆਤਮਿਕ ਗੁਣਾਂ ਨਾਲ, ਪ੍ਰਭੂ ਦੇ ਗੁਣਾਂ ਨਾਲ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਪ੍ਰਭੂ ਦਾ ਦਾਸ ਫਿਰ ਹਰ ਵਕਤ ਪ੍ਰਭੂ ਦੀ ਬਾਣੀ ਹੀ ਉਚਾਰਦਾ ਰਹਿੰਦਾ, ਉਹਦੀ ਸਿਫਤ ਹੀ ਕਰਦਾ ਰਹਿੰਦਾ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ।
ਵਾਹਿਗੁਰੂ
ਐ ਨਾਨਕ, ਉਹ ਫਿਰ ਪ੍ਰਭੂ ਦੀ ਬਾਣੀ ਉਚਾਰਦਾ ਰਹਿੰਦਾ।
ਵਾਹਿਗੁਰੂ।
ਜਿਹੜਾ ਪ੍ਰਭੂ ਦਾ ਦਾਸ ਬਣ ਗਿਆ, ਗੁਰੂ ਦਾ ਦਾਸ ਬਣ ਗਿਆ, ਉਹਦੇ ਕੋਲੋਂ ਹੋਰ ਗੱਲ ਹੁੰਦੀ ਉਹ ਨਹੀਂ ਕੋਈ, ਉਹ ਪ੍ਰਭੂ ਦੀ ਉਹ ਸਿਫਤ ਸਲਾਹ ਕਰਦਾ। ਪਰ ਇਹ ਦਾਤ ਗੁਰੂ ਕੋਲੋਂ ਪ੍ਰਾਪਤ ਹੁੰਦੀ ਹੈ, ਕਿਉਂਕਿ ਜਿਹੜਾ ਪ੍ਰਭੂ ਦਾ ਦਾਸ ਹੈ ਉਹ ਪ੍ਰਭੂ ਨੂੰ ਜਾਣ ਲੈਂਦਾ ਹੈ। ਗੁਰੂ ਦੀ ਬਾਣੀ ਪੜ੍ਹ ਪੜ੍ਹ ਕੇ, ਗਾ ਗਾ ਕੇ, ਸਮਝ ਸਮਝ ਕੇ ਅਸੀਂ ਪ੍ਰਭੂ ਨਾਲ ਡੂੰਘੀ ਸਾਂਝ ਪਾਉਣੀ। ਇਹ ਸਾਂਝ ਕਿਸ ਨੇ ਪਾਉਣੀ ਹੈ? ਪਾਉਣੀ ਹੈ ਗੁਰੂ ਨੇ। ਗੁਰ ਪੂਰੇ ਤੇ ਜਾਣੀ, ਪੂਰੇ ਗੁਰੂ ਕੋਲੋਂ ਇਹ ਜਾਣ ਪਛਾਣ ਪ੍ਰਾਪਤ ਕਰ ਲੈਂਦਾ। ਗੁਰੂ ਰੱਬ ਨਾਲ ਡੂੰਘੀ ਸਾਂਝ ਪਵਾ ਦਿੰਦਾ ਉਸ ਮਨੁੱਖ ਦੀ ਜਿਹੜਾ ਗੁਰੂ ਨਾਲ ਜੁੜਦਾ। ਇਸ ਕਰਕੇ ਗੁਰੂ ਨਾਲ ਜੁੜੇ ਰਹੋ। ਦੇਖੋ, ਇਸ ਸਮੇਂ ਹੁਣ ਕੋਈ ਕੰਮ ਨਹੀਂ ਹੈ, ਕੰਮ ਆ ਕੋਈ?
ਹੁਣ ਦਿਨ ਚੜ੍ਹ ਜਾਣਾ, ਕਰੋ ਕੰਮ। ਮਹਾਰਾਜ ਨੇ ਤਾਂ ਕਿਹਾ ਹੀ ਨਹੀਂ ਵੀ ਕੋਈ ਕੰਮ ਨਹੀਂ, ਆਹ ਨਹੀਂ ਕੰਮ ਕਰਨਾ, ਆਹ ਨਹੀਂ ਕੰਮ ਕਰਨਾ। ਨੌਕਰੀ ਵੀ ਕਰੋ, ਖੇਤੀਬਾੜੀ ਵੀ ਕਰੋ, ਦੁਕਾਨਦਾਰੀ ਵੀ ਕਰੋ, ਬੱਚਿਆਂ 'ਚ ਰਹੋ, ਪਰ ਆਹ ਸਮਾਂ ਉਹ ਭਾਗਾਂ ਵਾਲੇ ਹਨ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਬਸ ਆਹ ਸਮਾਂ ਸਾਂਭ ਲੈਂਦੇ ਹਨ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਜਿਹੜਾ ਮਿਲਿਆ, ਇਹ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਨ ਵਾਸਤੇ, ਅਕਾਲ ਪੁਰਖ ਵਾਹਿਗੁਰੂ ਦੀਆਂ ਵਡਿਆਈਆਂ ਦੀ ਵਿਚਾਰ ਕਰਨ ਵਾਸਤੇ ਹੈ ਇਹ ਅੰਮ੍ਰਿਤ ਵੇਲਾ। ਆਹ ਸਮਾਂ ਖੰਝਾਓ ਨਾ, ਜੁੜੇ ਰਹੋ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।